ਦੋ ਮੈਂਬਰੀ ਗਰੋਅ ਹੈ ਉਹਦੇ ਤੇ ਲੀਡ ਚੱਲੀ ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ ਔਰ ਉਹਨਾਂ ਮੋਡਸ ਆਫ ਅਪਰੈਂਡੀਏ ਹੈ ਕਿ ਬਾਈਕ ਚੋਰੀ ਕਰਨਾ ਉਸ ਚੀਜ਼ ਨੂੰ ਉਹ ਸੇਲ ਆਊਟ ਜਾਂ ਉਹ ਵੀ ਨਹੀਂ ਕਰਦੇ ਸੀ ਇਹ ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਦੇ ਆ ਜੀ ਉਹ ਵੀ ਕਿਸੇ ਤੋਂ 20 ਫੜ ਲੇ ਕਿਸੇ ਤੋਂ 30 ਫੜ ਲੇ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦੇ ਦਿੱਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੈਵਿਡ ਕਰਕੇ ਦੇ ਦਿੰਦੇ ਆ। ਤਾਂ ਇਹ ਸਾਰਾ ਜਿਹੜਾ ਗਰੋਅ ਹੈ ਇਹਨਾਂ ਦਾ ਜਿਹੜਾ ਦੋ ਬੰਦਿਆਂ ਦਾ ਦੋਵੇਂ ਹੀ ਸੀ ਫੜਲੇ ਨੇ। ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਾਹਨ ਲੈਣੇ ਆ। ਤਾਂ ਪਬਲਿਕ ਦਾ ਵੀ ਫਰਜ਼ ਬੰਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ। ਫਸਟ ਓਨਰ ਟੂ ਸੈਕੰਡ ਓਨਰ ਪ੍ਰੋਪਰ ਆਪਣੀਆਂ ਆਰ ਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ। ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੈਵਿਡ થી ਤੁਰੇ ਫਿਰਦੇ ਨੇ ਜਿਹੜੇ ਛੋਟੇ ਵਾਈਕਲ ਵਾਈਕਲ ਨੇ। ਕ ਉਹ ਦੋ ਮੈਂਬਰੀ ਗਰੋਅ ਹੈ ਉਹਦੇ ਤੇ ਲੀਡ ਚੱਲੀ ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ ਔਰ ਉਹਨਾਂ ਚੋਂ ਇੱਕ ਜਿਹੜਾ ਮੁੰਡਾ ਹੈ ਉਹਦਾ ਨਾਮ ਯਾਦਵਿੰਦਰ ਹੈ ਦੂਜੇ ਦਾ ਨਾਮ ਹਰਮਨ ਇੱਕ ਮਾਨਸੇ ਦਾ ਰਹਿਣ ਵਾਲਾ ਔਰ ਇੱਕ ਰਤਿਆ ਫਤਿਹਬਾਦ ਦਾ ਰਹਿਣ ਵਾਲਾ ਇਹਨਾਂ ਨੇ ਆਪਸ ਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀ ਨਾ ਕੀਤੀ ਹੋਵੇ ਔਰ ਉਹਨਾਂ ਮੋਡਸ ਆਫ ਅਪਰੈਂਡੀਆ ਹੈ ਕਿ ਬਾਈਕ ਚੋਰੀ ਕਰਨਾ ਉਸ ਚੀਜ਼ ਨੂੰ ਸੇਲ ਆਊਟ ਜਾਂ ਉਹ ਵੀ ਨਹੀਂ ਕਰਦੇ ਸੀ ਇਹ ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਨੇ ਆ ਜੀ ਉਹ ਵੀ ਕਿਸੇ ਤੋਂ 20 ਫੜ ਲਏ ਕਿਸੇ ਤੋਂ 30 ਫੜ ਲੇ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦਿੱਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤਰੀਕੇ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡਵਿਡ ਕਰਕੇ ਦੇ ਦਿੰਨੇ ਆ ਤਾਂ ਇਹ ਸਾਰਾ ਜਿਹੜਾ ਗਰੋ ਹੈ ਇਹਨਾਂ ਦਾ ਜਿਹੜਾ ਦੋ ਬੰਦਿਆਂ ਦਾ ਦੋਵੇਂ ਹੀ ਅਸੀਂ ਫੜ ਲਏ ਨੇ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਚ ਅਸੀਂ 23 ਬਾਈਕਸ ਜਿਹੜੇ ਨੇ ਬਾਈ ਸਾਡੇ ਪੋਜੈਸ਼ਨ ਚ ਆ ਗਏ ਨੇ 23ਵਾਂ ਉਹਦਾ ਵਯਾ ਆ ਜਾਏਗਾ ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜਸ ਜੱਜ ਸਭ ਕੁਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ ਉਹਨੂੰ ਡੰਗਾਈ ਨਾਲ ਕੀਤਾ ਜਾਏਗਾ ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਾਹਨ ਲੈਣੇ ਆ ਤਾਂ ਪਬਲਿਕ ਦਾ ਵੀ ਫਰਜ਼ ਬਣਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ ਫਸਟ ਓਨਰ ਟੂ ਸੈਕੰਡ ਓਨਰ ਪ੍ਰੋਪਰ ਆਪਣੀਆਂ ਆਰ ਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਡ ਸੀ ਤੁਰੇ ਫਿਰਦੇ ਨੇ ਜਿਹੜੇ ਛੋਟੇ ਵਾਈਕਲ ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਅਬ ਜਦੋਂ ਵੀ ਅਸੀਂ ਟੂ-ਵਿਲਰ ਨੂੰ ਟ੍ਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ ਉਹਨੇ ਅੱਗੇ ਉਵੇਂ ਹੀ ਖਲਫਿਆ ਬਿਆਨ ਦੇ ਐਫੀਡੇਵਿਡ ਤੇ ਅੱਗੇ ਵੇਚਤਾ ਉਹ 5 5 6 6 ਥਾਂ ਮਤੇ ਵਿਕ ਜਾਂਦਾ ਔਰ ਬਾਅਦ ਚੋਂ ਨੂੰ ਟ੍ਰੇਸ ਕਰਨਾ A ਤੋਂ ਲੈ ਕੇ Z ਤੱਕ ਜਾਣਾ ਉਹ ਬਹੁਤ ਲੰਮਾ ਤੇ ਟਾਈਡੀ ਕੰਮ ਬਣ ਜਾਂਦਾ ਹੈ ਹੈਕਟਿਕ ਕੰਮ ਬਣ ਜਾਂਦਾ ਤੇ ਇਸ ਕਰਕੇ ਤੁਹਾਡੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਆਂ ਵੀ ਜਿਹੜੀ ਓਨਰਸ਼ਿਪ ਉਹ ਨਾਲ ਦੀ ਨਾਲ ਚੇਂਜ ਹੋਣੀ ਚਾਹੀਦੀ ਹੈ ਇਹਦੇ ਨਾਲ ਜਿਹੜਾ ਬੰਦਾ ਵੇਚਦਾ ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਹੈ ਕਿ ਉਹਨੇ ਕੋਈ ਬਾਈਕ ਵੇਚਦਾ ਜਿਸ ਬੰਦੇ ਨੂੰ ਅੱਗੇ ਕਰਾਇਮ ਕਰਦੇ ਬਾਈਕ ਉਹਦੇ ਨਾਮ ਤੇ ਖੜਾ ਰਹਿ ਜਾਂਦਾ ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਹੈ ਔਰ ਜਿਹੜਾ ਇਹ ਗ로우 ਹੈ ਇਹਨੂੰ ਇੱਕ ਜਿਵੇਂ ਦੱਸਿਆ ਤੁਹਾਨੂੰ ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ ਉਤੋਂ ਫਿਰ ਪੁੱਛ ਕੇ ਸ਼ੁਰੂ ਹੋ ਗਈ ਤਾਂ ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲੋਹਰੀਗੇਟ ਨੇ ਸ਼ਿਵਰਾਜ ਤੇ ਲੋਨ ਸਰ ਇਹਨਾਂ ਨੇ ਆਪਸ ਚ ਜਿਹੜਾ ਐਜ਼ ਅ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ 23 ਤੱਕ ਪਹੁੰਚ ਗਏ ਆ ਜਦ ਅਟਰ ਮੋਟਰਸਾਈਕਲ ਕੇ ਟਾਰਗੇਟ ਕਿਤੇ ਜਾਂਦੇ ਸਪਲੈਂਡਰ ਸਾਰੇ ਸਰ ਦੇਖੋ ਜੀ ਜਿਹੜਾ ਬੰਦਾ ਚੋਰ ਐ ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਐ ਕਿੱਥੇ ਅਵੰਡਣ ਖੜਾ ਜਦੋਂ ਤੋਂ ਮੈਂ ਮੋਟਰਸਾਈਕਲ ਲੈ ਜਾ ਸਕਾਂ ਸਰ ਸਾਰੇ ਪਟਿਆਲੇ ਚ ਚੋਰੀ ਕੀਤੀਆਂ ਜਾਂ ਪੰਜਾਬ ਸਰ ਸਾਰਾ ਇਹ ਪਟਿਆਲੇ ਦੇ ਨੇ ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਤੁਹਾਡੇ ਮਾਰਡੀਮ ਮੋੜ ਥਾਣੀ ਵੀ ਸਾਨੂੰ ਆ ਰਿਹਾ ਸੀ ਵੀ ਇੱਕ ਫਲਾਣੀ ਥਾ ਬਾਈਕ ਮਿਸ ਹੋ ਗਿਆ ਜੀ ਫਲਾਣੀ ਥਾ ਮਿਸ ਹੋ ਗਿਆ ਅਸੀਂ ਉਹਨਾਂ ਚੋਂ 23 ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ ਹੋ ਗਏ ਸਰ ਨਾਕਾਬੰਦੀ ਚ ਫੜੇ ਗਏ ਨੇ ਐਂਡ that is part of investigation ਕਿ ਕਿਵੇਂ ਇਨਫੋਰਮੇਸ਼ਨ ਆਈ ਤੇ ਕਿਵੇਂ ਅਸੀਂ ਅੱਗੇ ਡਵੈਲਪ ਕੀਤੀ ਕਿ ਨਸ਼ੀਲੇ ਕਰ ਰਹੇ ਨੇ ਸਰਨ ਤੇ ਸ਼ੀਲਾ ਦਾ ਚੋਰੀ ਕਰਨ ਇਜ਼ੀ ਮਨੀ ਜੀ ਸਰ ਪਹਿਲਾਂ ਵੀ ਉਹ ਨਕਰਾ ਚ ਤਾਂ ਨਹੀਂ ਕੋਈ ਨਹੀਂ ਪਹਿਲਾਂ ਸਰ ਇਹ ਨਵੇਂ ਨਵੇਂ ਉੱਠੇ ਕ੍ਰਿਮੀਨਲ ਨੇ ਜੀ ਇਹਨਾਂ ਦੇ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਆ ਔਰ ਜਿਵੇਂ ਮਦਸਾ ਇੱਕ ਰਤੀਏ ਦਾ ਇੱਕ ਮਾਨਸਾ ਦਾ ਕਿੰਨੀ ਕਿੰਨੀ ਉਮਰ ਹੈਗੀ ਛੋਟੀ ਉਮਰ ਕਿੰਨੀ ਜੀ 22 33 ਸਾਲ ਦੇ ਮੋਢੇ ਤੋਂ ਇਲਾਵਾ ਮੈਂ ਪਹਿਲਾਂ ਕਲੀਅਰ ਕੀਤਾ ਮੈਂ ਤੁਹਾਨੂੰ ਪਹਿਲਾਂ ਕਰਤਾ ਬਦਰ ਇਹ ਪਹਿਲਾਂ ਇਹ ਵੇਚ ਦੇਣੀ ਹੈ ਗਹਿਣੇ ਰੱਖਦੇ ਨੇ ਜਿਵੇਂ ਸਟਾਮ ਤੇ ਆਪਾਂ ਦੇ ਦਿੰਨੇ ਆ ਜੀ ਸਰ ਇਹ ਚੋਰੀ ਤੋਂ ਇਲਾਵਾ ਇੱਕ ਵੱਖਰੇ ਕਿਸਮ ਦਾ ਗੁਨਾਹ ਕੀਤਾ ਜਾ ਰਿਹਾ ਜਿਹੜਾ ਕਿਸੇ ਨੂੰ ਮਿਸ ਗਾਈਡ ਵੀ ਕੀਤਾ ਜਾ ਰਿਹਾ ਜਿਹੜਾ ਖਰੀਦ ਰਿਹਾ ਸੀ ਕੀ ਉਹਨੇ ਇਸ ਦੀ ਪੁਲਿਸ ਰਿਪੋਰਟ ਨਹੀਂ ਬਣਾਈ ਕਿਉਂ ਕ੍ਰਾਈਮ ਰਿਪੋਰਟ ਫਿੱਲਰ ਜਾਂਦੀ ਹੈ ਜੀ ਸਰ ਜਿਹੜਾ ਖਰੀਦ ਰਿਹਾ ਮੈਂ ਉਹੀ ਤਾਂ ਤੁਹਾਡੇ ਮਾਡੀਅਮ ਤੋਂ ਬੇਨਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਵਾਹਨ ਕੋਈ ਲੈਣੇ ਆ ਜਾਂ ਹੋਰ ਹੈ ਉਹਦੇ ਡਾਕੂਮੈਂਟਸ ਪ੍ਰੋਪਰ ਵੈਰੀਫਾਈ ਕਰਨੇ ਚਾਹੀਦੇ ਨੇ ਵੇਚਣ ਵਾਲੇ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਜਦੋਂ ਵੇਚੇ ਉਹ ਨਾਲ ਦੀ ਨਾਲ ਅਗਲੇ ਨੂੰ ਕਹੇ ਵੀ ਆਪਣੇ ਮੈਂ ਆਪਣੇ ਨਾਮ ਤੇ ਕੰਟੀਨਿਊ ਨਹੀਂ ਰੱਖਣੀ ਸਰ ਇਹ ਕੀ ਜੇ ਕਿਸੇ ਨੂੰ ਕੋਈ ਗੈਣੇ ਦਿੰਦੇ ਸੀਗੇ ਤੇ ਕੋਈ ਡਾਕੂਮੈਂਟ ਵੀ ਫੜਾਉਂਦੇ ਸੀ ਉਹਦੇ ਹੱਥ ਦੇ ਵਿੱਚ ਆਰਸੀ ਜਾਂ ਕੋਈ ਇੰਸ਼ੋਰੈਂਸ ਵਗੈਰਾ ਇਹ ਸਾਰੀਆਂ ਜੀ ਸਰ ਇਹ ਪਾਰਟ ਆਫ ਹੋਇਆ ਜੇ ਮੈਂ ਹੁਣ ਇਹ ਟਰਿਕ ਵੀ ਤੁਹਾਨੂੰ ਦੱਸਣ ਲੱਗ ਗਿਆ ਤਾਂ ਮੈਂ ਅੱਗੇ ਆਈਡੀਆ ਨਹੀਂ ਸਪਲਾਈ ਕਰ ਸਕਦਾ ਸੌਰੀ ਇਟਸ ਅ ਪਾਰਟਸ ਆਫ ਇਨਵੈਸਟੀਗੇਸ਼ਨ ਕਿ ਇਹ ਕਿਵੇਂ ਉਹਨਾਂ ਨੂੰ ਕਨਵਿੰਸ ਕਰਦੇ ਸਰ ਉਹਨਾਂ ਦੀ ਆਪਾਂ ਨਕੀਲ ਕਰ ਰਹੀ ਹੈ ਕਿ ਬਿਲਕੁਲ ਸਰ ਡਾਕੂਮੈਂਟ ਵਗੈਰਾ ਜੋ ਬਿਲਕੁਲ ਜੀ ਬਿਲਕੁਲ ਸਾਰਾ ਚੀਜ਼ ਇਟ ਇਜ਼ ਇਨ ਦਾ ਵੇ ਐਂਡ ਇਨਵੈਸਟੀਗੇਸ਼ਨ ਚੋਂ ਦੇਖਾਂ ਸਰ ਕੋਈ ਮਨੀ ਵਗੈਰਾ ਨਹੀਂ ਆਪ ਸਭ ਤੋਂ ਪਹਿਲਾਂ ਅਸੀਂ ਬਾਈਕਰ ਕਵਰ ਕੀਤੇ ਨੇ ਉਦੋਂ ਬਾਅਦ ਇਹਨਾਂ ਨੇ ਉਹ ਟ੍ਰੇਲ ਬਣਾਵਾਂਗੇ ਮਨੀ ਟ੍ਰੇਲ ਔਰ ਉਸ ਉਸ ਚੀਜ਼ ਨੂੰ ਇਨਵੈਸਟੀਗੇਟ ਕਰਾਂ ਸਰ ਜਿਹੜੇ ਲੋਕ ਆਪਣਾ ਮੋਟਰਸਾਈਕਲ ਵਾਪਸ ਲੈਣਾ ਚਾਹੁੰਦੇ ਆ ਉਹ ਕਿਸ ਤਰ੍ਹਾਂ ਪੁਲਿਸ ਤੋਂ ਸਰ ਬਿਲਕੁਲ ਜੀ ਉਹਨਾਂ ਨੂੰ ਜਿਵੇਂ ਹੁਣ ਅਸੀਂ ਸਾਰਾ ਆ ਲਿਸਟ ਮੇਰੇ ਕੋਲ ਹੈ ਜੀ ਵਿਦ ਮੋਟਰਸਾਈਕਲ ਨੰਬਰ ਇਸ ਸਬੂਰਦਾ ਨਹੀਂ ਕਰਾ ਕੇ ਜਿਹੜੇ ਓਨਰ ਆਪਣਾ ਓਨਰ ਦਿਖਾਊਗਾ ਆਪਣੀ ਆਰਸੀ ਨਾਲ ਦਿਨਾ ਸਬੂਰਦਾ ਨਹੀਂ ਹੋ ਜਾਣਗੀਆਂ ਸਰ ਇਹ ਜਿਵੇਂ ਤੁਸੀਂ ਅਸਰ ਉਹ ਕਹਿ ਸਕਦੇ ਆ ਕਿ ਜਿਹੜਾ ਰਜਿਸਟਰ ਹਸਪਤਾਲ ਦੇ ਵਿੱਚ ਲਗਾਤਾਰ ਮੋਟਰਸਾਈਕਲਾਂ ਚੋਰੀ ਸਰ ਕਾਲੀ ਮਾਤਾ ਮੰਦਰ ਰਜਿੰਦਰਾ ਹਸਪ ਔਰ ਆਪਣੇ ਜਿਹੜੀਆਂ ਜਿੰਨੀਆਂ ਮੇਜਰ ਸਮਾਂ ਨੇ ਕੋਈ ਛੱਡਿਆ ਹੀ ਨਹੀਂ ਸ਼ਹਿਰ ਦੀ ਥਾਂ ਚੋਂ ਚੋਰੀ ਨਾ ਕੀਤੀ ਸਰ ਜਿਵੇਂ ਤੁਸੀਂ ਇੱਥੇ ਰਤੀਏ ਤੇ ਮਾਨਸਾ ਦੇ ਸੀ ਕੀ ਪਟਿਆਲੇ ਰਹਿੰਦੇ ਸੀ ਜਿਹਾਂ ਬਾਪ ਚੋਰੀ ਕਰਕੇ ਉੱਥੇ ਲੱਗੇ ਆਂਦੇ ਸੀ ਜਨਾਬ ਪੀਜੀ ਚ ਰਹਿੰਦੇ ਨੇ ਤੇ ਇਹਨਾਂ ਨੇ ਆ ਨਵਾਂ ਆਈਡੀਆ ਕ੍ਰੀਏਟ ਕੀਤਾ ਔਰ ਕੁਛ ਦਿਨਾਂ ਚ ਇਹਨਾਂ ਨੇ ਤਰਥੱਲੀ ਮਚਾਤੀ ਹਰ ਥਾਂ ਤੋਂ ਬਾਈਕ ਸਟ੍ਰਕਚਰ ਹਾਂ ਜੀ ਠੀਕ ਹੈ ਸਰ ਥੈਂਕ ਯੂ ਥੈਂਕ ਯੂ